ਬਜ਼ੁਰਗਾਂ ਦੀ ਇੱਕ ਕਹਾਵਤ ਹੈ ਕਿ ਖੂਹ ਦੀ ਮਿੱਟੀ ਖੂਹ ਨੂੰ ਲੱਗੀ ਜਾਂਦੀ ਹੈ। ਇਹਦਾ ਮਤਲਬ ਵੀ ਮਿਹਨਤ ਬਹੁਤ ਕਰੀਦੀ ਹੈ, ਪਰ ਕਮਾਈ ਜਿਹੜੀ ਆ ਉਹ ਉੱਥੇ ਦੀ ਉੱਥੇ ਹੀ ਹੈ। ਅੱਜ ਕੱਲ੍ਹ ਠੇਕਾ ਜਿਹੜਾ ਹੈਗਾ ਉਹ ਮਾਲਵੇ 'ਚ ਖਾਸ ਤੌਰ ਦੇ ਉੱਤੇ ਬਹੁਤ ਜ਼ਿਆਦਾ ਵੱਧ ਗਿਆ। ਠੇਕੇ 'ਤੇ ਜ਼ਮੀਨਾਂ ਲੈਣ ਵਾਲੇ ਵੀ ਉਨੇ ਹੀ ਮੁਕਾਬਲੇ ਦੇ ਵਿੱਚ ਅੱਗੇ ਆ ਰਹੇ ਆ। ਹੈਰਾਨੀ ਦੀ ਗੱਲ ਇਹ ਹੈ ਕਿ ਲੱਖ ਰੁਪਏ ਤੱਕ ਪ੍ਰਤੀ ਕਿੱਲਾ ਠੇਕਾ ਹੋ ਗਿਆ ਅਤੇ ਘੱਟੋ ਘੱਟ ਸੱਠ ਹਜ਼ਾਰ ਕਿਤੇ ਨਾ ਕਿਤੇ ਹੈਗਾ। ਇਹਦਾ ਵੱਡਾ ਕਾਰਨ ਹੈ ਝੋਨਾ। ਝੋਨਾ ਅਤੇ ਕਣਕ, ਉਹ ਫਸਲਾਂ ਜਿਹੜੀਆਂ ਕਿ ਪੱਕੀਆਂ ਫਸਲਾਂ, ਪੱਕੀਆਂ ਖਰੀਦਾਂ, ਰੇਟ ਓਨੇ ਹੈ ਨਹੀਂ, ਕਮਾਈਆਂ ਓਨੀਆਂ ਹੈ ਨਹੀਂ। ਮੈਂ ਹੈਰਾਨ ਆ ਕਿ ਲੋਕ ਇੰਨੇ ਮਹਿੰਗੇ ਮਹਿੰਗੇ ਮੁੱਲ ਲਾ ਕਿਵੇਂ ਦਿੰਦੇ ਆ। ਜੇਕਰ ਇਹ ਹਿਸਾਬ ਕਿਤਾਬ ਕਰਦੇ ਹੋਣਗੇ ਤਾਂ ਕਿਹੋ ਜਿਹਾ ਹਿਸਾਬ ਕਿਤਾਬ ਕਰਦੇ ਹੋਣਗੇ? ਉਦਾਹਰਨ ਦੇ ਤੌਰ 'ਤੇ ਜ਼ਿਆਦਾਤਰ ਜਿਹੜੇ ਲੋਕ ਆ ਉਹ ਠੇਕੇ 'ਤੇ ਜ਼ਮੀਨਾਂ ਲੈ ਕੇ ਕਣਕ ਅਤੇ ਝੋਨਾ ਲਾਉਂਦੇ ਆ। ਸਿਰਫ ਕਣਕ ਅਤੇ ਝੋਨੇ ਵਾਲਿਆਂ ਦੀ ਆਪਾਂ ਗੱਲ ਕਰੀਏ ਤਾਂ ਜਿਹੜੇ ਕਣਕ ਅਤੇ ਝੋਨੇ ਵਾਲੇ ਆ ਉਹ ਤੁਸੀਂ ਇਹ ਦੇਖ ਲਓ ਕਿ ਜੇਕਰ ਆਪਾਂ ਔਸਤ ਲਾਈਏ ਕਿ ਸੱਤਰ ਹਜ਼ਾਰ ਨੂੰ ਠੇਕਾ ਉਹ ਦਿੰਦੇ ਆ, ਜੇ ਸੱਤਰ ਹਜ਼ਾਰ ਨੂੰ ਠੇਕਾ ਦਿੰਦੇ ਆ ਤਾਂ ਲਗਭਗ ਜੇਕਰ ਬਹੁਤ ਵਧੀਆ ਫਸਲ ਹੁੰਦੀ ਹੈ ਝੋਨੇ ਦੀ ਤਾਂ ਉਹ ਸੱਠ ਹਜ਼ਾਰ ਰੁਪਏ ਲਾ ਲਓ ਐਵਰੇਜ, ਵੱਧ ਵੀ ਹੋ ਜਾਂਦੀ ਕਿਸੇ ਦੀ, ਘੱਟ ਵੀ ਹੋ ਜਾਂਦੀ ਹੈ। ਅਤੇ ਪੰਤਾਲੀ ਕੁ ਹਜ਼ਾਰ ਰੁਪਏ ਕਣਕ ਲਾ ਲਓ। ਜੇਕਰ ਅਸੀਂ ਦੇਖਦੇ ਹਾਂ ਤਾਂ ਇਹ ਇੱਕ ਲੱਖ ਪੰਜ ਕੁ ਹਜ਼ਾਰ ਰੁਪਈਆ ਜਿਹੜਾ ਬਣਦਾ ਹੈ ਪੂਰੇ ਸਾਲ ਦੀ ਕਮਾਈ। ਪੂਰੇ ਸਾਲ ਦੀ ਕਮਾਈ ਦੇ ਵਿੱਚੋਂ ਤੁਸੀਂ ਸੱਤਰ ਹਜ਼ਾਰ ਰੁਪਈਆ ਸਿੱਧਮ ਸਿੱਧਾ ਠੇਕੇ ਦਾ ਕੱਢੋ, ਠੀਕ ਹੈ। ਪਿੱਛੋਂ ਦੋਨੇ ਫਸਲਾਂ ਦਾ ਜਿਹੜਾ ਖਰਚਾ ਹੈ ਘੱਟੋ ਘੱਟ ਪੱਚੀ ਹਜ਼ਾਰ ਰੁਪਈਆ ਉਹ ਕੱਢ ਦਿਓ, ਪਚਾਨਵੇਂ ਹਜ਼ਾਰ ਰੁਪਈਆ ਹੋ ਗਿਆ। ਤੁਸੀਂ ਇਹ ਦੇਖੋ ਪਿੱਛੇ ਬਚਦਾ ਦਸ ਹਜ਼ਾਰ, ਜਿਹੜੀ ਉਹ ਬੰਦੇ ਦੀ ਆਪਦੀ ਮਿਹਨਤ ਆ ਉਹ ਕਿੱਥੇ ਗਈ, ਉਹਦੇ ਜਿਹੜੇ ਪਰਿਵਾਰ ਦੇ ਲੋਕ ਆ ਉਹਨਾਂ ਦੀ ਮਿਹਨਤ ਕਿੱਥੇ ਗਈ, ਉਹਦਾ ਜੇ ਕੋਈ ਟਰੈਕਟਰ ਟੱਲਾ ਹੈਗਾ ਉਹਦੀ ਮਿਹਨਤ ਕਿੱਥੇ ਗਈ। ਮਤਲਬ ਇੱਕ ਪੂਰੇ ਸਾਲ ਦੇ ਵਿੱਚ ਅਸੀਂ ਆਪਦੀ ਮਿਹਨਤ ਛੱਡ ਕੇ ਸਾਰਾ ਕੁਛ ਕੱਢ ਕੇ ਦਸ ਹਜ਼ਾਰ ਰੁਪਈਆ ਕਮਾਉਂਦੇ ਹਾਂ ਕਿੱਲੇ ਦਾ ਪੂਰੇ ਸਾਲ ਦਾ, ਜੇਕਰ ਬਹੁਤ ਵਧੀਆ ਕਮਾਈ ਹੁੰਦੀ ਹੈ ਤਾਂ। ਬਹੁਤ ਸਾਰੇ ਲੋਕ ਮੇਰੇ ਤੋਂ ਇਹ ਵੀ ਸੋਚਣਗੇ ਕਿ ਇਹ ਕਿਉਂ ਬੋਲੀ ਜਾਂਦਾ, ਕਿਉਂ ਗੱਲਾਂ ਕਰੀ ਜਾਂਦਾ। ਗੱਲਾਂ ਮੈਂ ਤਾਂ ਕਰਦਾ ਕਿਉਂਕਿ ਆਪਣੀ ਖੇਤੀ ਲਗਾਤਾਰ ਘਾਟੇ 'ਚ ਜਾ ਰਹੀ ਹੈ। ਬਹੁਤ ਸਾਰੇ ਜਿਹੜੇ ਹੈਗੇ ਆ ਉਹ ਖੇਤੀ ਛੱਡ ਰਹੇ ਆ। ਜਿਹੜੇ ਖੇਤੀ ਛੱਡ ਰਹੇ ਆ ਉਹ ਖੇਤੀ ਤਾਂ ਹੀ ਛੱਡ ਰਹੇ ਆ ਕਿਉਂਕਿ ਉਹਨਾਂ ਨੂੰ ਲੱਗਦਾ ਖੇਤੀ 'ਚ ਕੁਛ ਹੈ ਨਹੀਂ। ਉਹ ਛੱਡੇ ਹੋਏ ਜਿਨ੍ਹਾਂ ਨੇ ਖੇਤੀ ਛੱਡੀ ਆ ਉਹ ਜਦੋਂ ਕਿਸੇ ਨੂੰ ਠੇਕੇ 'ਤੇ ਦੇਣੀ ਹੁੰਦੀ ਹੈ ਉਦੋਂ ਕਿਉਂ ਨਹੀਂ ਇਹ ਗੱਲ ਸੋਚਦੇ ਕਿ ਬਾਈ ਖੇਤੀ 'ਚ ਤਾਂ ਕੁਛ ਬਚਦਾ ਨਹੀਂ ਅਤੇ ਮੈਂ ਕਿਉਂ ਸੱਤਰ ਹਜ਼ਾਰ ਰੁਪਈਆ ਦੇਈ ਜਾਂਦਾ, ਸੱਤਰ ਹਜ਼ਾਰ ਨੂੰ ਠੇਕੇ 'ਤੇ ਦਿੰਦਾ। ਤਾਂ ਕਰਕੇ ਜਿਹੜੇ ਠੇਕੇ 'ਤੇ ਦਿੰਦੇ ਆ ਉਹਨਾਂ ਨੂੰ ਵੀ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਠੇਕੇ ਦਾ ਮੁੱਲ ਜਿਹੜਾ ਹੈਗਾ ਉਹ ਓਨਾ ਕੁ ਵਾਜਬ ਹੋਣਾ ਚਾਹੀਦਾ ਤਾਂ ਜੋ ਅਗਲਾ ਬੰਦਾ ਵੀ ਕਮਾਈ ਕਰ ਸਕੇ। ਜੇਕਰ ਅਸੀਂ ਸੱਤਰ, ਪਝੱਤਰ, ਅੱਸੀ ਤੱਕ ਠੇਕੇ ਦੇ ਉੱਤੇ ਜ਼ਮੀਨਾਂ ਲੈ ਕੇ ਸੋਚਦੇ ਹਾਂ ਕਿ ਕਮਾਈ ਕਰਾਂਗੇ ਤਾਂ ਮੁਸ਼ਕਲ ਹੈ, ਇਹ ਨਹੀਂ ਹੋ ਸਕਦੀ। ਬਹੁਤ ਸਾਰੇ ਜਿੰਨੇ ਵੀ ਦੁਨੀਆ ਦੇ ਵਿੱਚ ਬਿਜ਼ਨਸ ਚੱਲਦੇ ਆ, ਜਿਹੜੀ ਖੇਤੀ ਹੈ ਸਾਡੇ ਲਈ ਬਿਜ਼ਨਸ ਹੈ ਨਹੀਂ ਵੈਸੇ, ਇਹ ਤਾਂ ਸਾਡੇ ਲਈ ਸਭ ਤੋਂ ਉੱਤਮ ਹੈ। ਪਰ ਅੱਜ ਦਾ ਸਮਾਂ ਜਿਹੜਾ ਪਿਛਲੇ ਚਾਲੀ ਪੰਜਾਹ ਸਾਲਾਂ ਤੋਂ ਅਸੀਂ ਇਹਨੂੰ ਪੂਰਾ ਹੀ ਕਮਰਸ਼ੀਅਲ ਬਣਾ ਲਿਆ, ਪੈਸੇ ਤੋਂ ਬਿਨਾਂ ਸਮਝਦੇ ਕੁਛ ਨਹੀਂ, ਖੇਤੀ ਵੀ ਪੈਸਾ ਹੋ ਗਈ, ਤਾਂ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਵੀ ਜਿਹੜਾ ਅਸੀਂ ਵਪਾਰ ਨੂੰ ਮੱਧਮ ਸਮਝਦੇ ਸੀ ਉਹਨੂੰ ਹੱਥ ਪਾਉਣ ਦੀ ਲੋੜ ਪੈ ਗਈ। ਪਰ ਅਸੀਂ ਵਪਾਰੀ ਉਸ ਤਰੀਕੇ ਦੇ ਨਹੀਂ ਬਣੇ। ਸਾਨੂੰ ਜਿਹੜੇ ਵੱਡੇ ਵਪਾਰੀ ਆ ਉਹ ਆਪ ਹੀ ਘੜੀਸ ਕੇ ਜਿੱਧਰ ਨੂੰ ਉਹਨਾਂ ਦਾ ਜੀਅ ਕਰਦਾ ਲੈ ਕੇ ਜਾਂਦੇ ਆ। ਬਹੁਤ ਸਾਰੇ ਜਿਹੜੇ ਹੈਗੇ ਆ ਉਹ ਆਪ ਨਹੀਂ, ਆੜ੍ਹਤੀਆਂ ਦੇ ਜਾਂ ਹੋਰ ਜਿਹੜੇ ਵੱਡੇ ਵਪਾਰੀ ਹੈ ਉਹਨਾਂ ਦੇ ਧੱਕੇ ਚੜ੍ਹ ਕੇ ਠੇਕੇ 'ਤੇ ਜ਼ਮੀਨਾਂ ਲੈਂਦੇ ਆ। ਉਹ ਕਹਿ ਦਿੰਦੇ ਆ ਵੀ ਕੋਈ ਚੱਕਰ ਨਹੀਂ, ਤੂੰ ਪੰਜਾਹ ਕਿੱਲੇ ਲੈ ਠੇਕੇ 'ਤੇ, ਪੈਸੇ ਤੈਨੂੰ ਮੈਂ ਦੇਊਂ। ਹੁਣ ਉਹਨਾਂ ਨੇ ਉੱਥੇ ਏ ਸੀ ਦੇ ਵਿੱਚ ਬੈਠਿਆਂ ਤੋਂ ਤੁਹਾਡੇ ਤੋਂ ਕੰਮ ਕਰਾਈ ਜਾਣਾ, ਤੁਸੀਂ ਇੱਥੇ ਖਫਾ ਖੂਨ ਹੋਈ ਜਾਣਾ ਧੁੱਪੇ। ਅਤੇ ਜਿਹੜੀ ਉਹੀ ਚਿੜੀ ਤੇ ਕਾਂ ਵਾਲੀ ਗੱਲ, ਥੂ ਥਾ ਬਾਜਰੇ ਦੀ ਢੇਰੀ ਮੇਰੀ, ਅਤੇ ਜਦੋਂ ਉਹਨੂੰ ਢੇਰੀ ਲੱਗਣੀ ਹੈ ਉਦੋਂ ਨੂੰ ਉਹ ਕਹਿ ਦਿੰਦੇ ਆ ਵਪਾਰੀ ਅਤੇ ਜਿਹੜੇ ਆੜ੍ਹਤੀ ਆ ਵੀ ਇਹ ਸਾਡਾ ਹੋ ਗਿਆ। ਤੁਸੀਂ ਜਦੋਂ ਜਾ ਕੇ ਉੱਥੇ ਦੇ ਕੇ ਆਉਣੇ ਹੋ ਦਾਣੇ ਅਤੇ ਪੱਲੇ ਧੱਲੇ ਕੁਛ ਨਹੀਂ ਹੁੰਦਾ, ਕੁੜਤਾ ਝਾੜ ਕੇ ਘਰੇ ਮੁੜੇ ਆਉਣੇ ਹੋ। ਤਾਂ ਸਾਨੂੰ ਇਹ ਬਹੁਤ ਜ਼ਰੂਰੀ ਹੈ ਕਿ ਸਮਝ ਲੈਣਾ ਚਾਹੀਦਾ ਕਿ ਜੇਕਰ ਅਸੀਂ ਇਸੇ 'ਚ ਹੀ ਰਹਾਂਗੇ ਤਾਂ ਮੁਸ਼ਕਲ ਹੈ। ਇਹਦੇ ਇੱਕ ਦੋ ਹੱਲ ਹੈਗੇ ਆ। ਉਹ ਹੱਲ ਇੱਕ ਤਾਂ ਇਹ ਹੈ ਵੀ ਜੇਕਰ ਤੁਹਾਡੇ ਕੋਲੇ ਦੋ ਤਿੰਨ ਕਿੱਲੇ ਘੱਟੋ ਘੱਟ ਜ਼ਮੀਨ ਦੇ ਹੈਗੇ ਆ ਤੇ ਤੁਸੀਂ ਆਪਦਾ ਵੱਖਰੀ ਖੇਤੀ ਕੁਛ ਨਾ ਕੁਛ ਲਾਉਣ ਦੀ ਕੋਸ਼ਿਸ਼ ਕਰੋ, ਕਿਉਂਕਿ ਕੋਈ ਵੀ ਜਿਹੜਾ ਬਿਜ਼ਨਸਮੈਨ ਆ ਉਹ ਜੇਕਰ ਬਿਜ਼ਨਸ 'ਚ ਉਹਨੂੰ ਇੱਕ ਸਾਲ ਘਾਟਾ ਪੈਂਦਾ, ਦੋ ਸਾਲ ਘਾਟਾ ਪੈਂਦਾ, ਪੰਜ ਸਾਲ ਘਾਟਾ ਪੈਂਦਾ, ਤਾਂ ਉਹ ਬਿਜ਼ਨਸ ਜਾਂ ਤਾਂ ਬੰਦ ਕਰ ਦਿੰਦਾ ਜਾਂ ਉਹਦੇ 'ਚ ਕੋਈ ਬਦਲਾਅ ਲੈ ਕੇ ਆਉਂਦਾ। ਅਸੀਂ ਖੇਤੀ ਬੰਦ ਤਾਂ ਕਰ ਨਹੀਂ ਸਕਦੇ, ਪਰ ਅਸੀਂ ਇਹਦੇ 'ਚ ਬਦਲਾਅ ਤਾਂ ਲੈ ਕੇ ਆ ਸਕਦੇ ਹਾਂ ਨਾ। ਬਦਲਾਅ ਕੀ ਹੈ? ਬਹੁਤ ਸਾਰੇ ਆਪਣੇ ਮੁੰਡੇ ਜਿਹੜੇ ਹੈਗੇ ਆ ਉਹ ਸਹਾਇਕ ਧੰਦੇ ਕਰੀ ਜਾਂਦੇ ਆ, ਬਹੁਤ ਸਾਰੇ ਜਿਹੜੇ ਹੈਗੇ ਆ ਉਹ ਵੱਖਰੀਆਂ ਵੱਖਰੀਆਂ ਫਸਲਾਂ ਲਾਈ ਜਾਂਦੇ ਆ। ਮੈਂ ਦੇਖਿਆ ਬਹੁਤ ਸਾਰੇ ਮਿਰਚਾਂ ਦੇ ਵਿੱਚ ਕਮਾਈਆਂ ਕਰੀ ਜਾਂਦੇ ਆ, ਸਬਜ਼ੀਆਂ ਦੇ ਵਿੱਚ ਕਮਾਈਆਂ ਕਰੀ ਜਾਂਦੇ ਆ। ਖਾਸ ਤੌਰ ਦੇ ਉੱਤੇ ਜਦੋਂ ਕਿਸੇ ਨਾਲ ਗੱਲ ਕਰੀਦੀ ਹੈ ਨਾ, ਉਹ ਕਹਿੰਦੇ ਵੀ ਸਾਨੂੰ ਮੁੱਲ ਨਹੀਂ ਮਿਲਦਾ, ਤੇ ਮੁੱਲ ਫਿਰ ਸਾਨੂੰ ਕਣਕ ਝੋਨੇ ਦਾ ਕਿਹੜਾ ਸਹੀ ਮਿਲਦਾ? ਜੇ ਦੇਖੀਏ ਸਾਨੂੰ ਮੰਡੀ ਨਹੀਂ ਮਿਲਦੀ। ਮੰਡੀ ਸ ਤੁਸੀਂ ਆਪ ਬਣਾਓ ਮੰਡੀ ਆਪ। ਜੇਕਰ ਜੇਕਰ ਅਸੀਂ ਕਿਸੇ ਨੂੰ, ਹਾਂ, ਇੱਕ ਸੰਗ ਸ਼ਰਮ ਲਾਉਣੀ ਪੈਣੀ ਹੈ। ਅਸੀਂ ਦਾਣਾ ਮੰਡੀਆਂ ਦੇ ਵਿੱਚ ਵੀ ਤਾਂ ਬੈਠੇ ਰਹਿੰਦੇ ਹਾਂ। ਜੇਕਰ ਅਸੀਂ ਕਿਤੇ ਖੜ੍ਹ ਕੇ ਵੇਚ ਲਾਂਗੇ, ਚਾਰ ਪੈਸੇ ਆਥਣ ਨੂੰ ਰੋਜ਼ ਦੇ ਘਰੇ ਆਉਂਦੇ, ਉਹ 'ਚ ਕੀ ਨੁਕਸਾਨ ਆ ਸਾਨੂੰ? ਹਾਂ, ਜੇਕਰ ਅਸੀਂ ਕੁਛ ਵੱਡੇ ਘਰਾਣਿਆਂ ਦੇ ਆ ਜਾਂ ਕੁਛ ਹੋਰ ਹੈ, ਨਹੀਂ ਰੇਹੜੀ 'ਤੇ ਖੜ੍ਹ ਸਕਦੇ, ਤਾਂ ਤੁਸੀਂ ਵੱਖੋ ਵੱਖਰੀ ਖੇਤੀ ਕਰੋ ਅਤੇ ਜਿਹੜੇ ਆਪਣੇ ਪਿੰਡ ਦੇ ਹੋਰ ਮਜ਼ਦੂਰ ਹੈ ਜਿਹੜੇ ਨਹੀਂ ਕੰਮ ਕਰ ਸਕਦੇ ਇੱਦਾਂ, ਉਹਨਾਂ ਨੂੰ ਤੁਸੀਂ ਬਹਾਓ ਵੀ ਭਾਈ ਤੁਸੀਂ ਬੈਠੋ, ਸਾਡੀ ਜਿਹੜੀ ਫਸਲ ਹੈ ਜਾਂ ਸਾਡੀਆਂ ਸਬਜ਼ੀਆਂ ਉਹ ਵੇਚੋ। ਬਹੁਤ ਸਾਰੇ ਜਿਹੜੇ ਆਪਣੇ ਕਣਕ ਅਤੇ ਝੋਨੇ ਵਾਲੇ ਹੈ ਜਾਂ ਹੋਰ ਫਸਲਾਂ ਜਿਹੜੀਆਂ ਅਨਾਜ ਆ, ਉਹ ਤੁਸੀਂ ਬਹਿ ਕੇ ਨਹੀਂ ਵੇਚ ਸਕਦੇ, ਉਹਨਾਂ ਦਾ ਤੁਸੀਂ ਫਾਈਨਲ ਪ੍ਰੋਡਕਟ ਬਣਾ ਕੇ ਵੇਚੋ। ਮੈਂ ਤਾਂ ਘੋਲੀਆ ਕਲਾਂ ਗਿਆ ਸੀ, ਉੱਥੇ ਇੱਕ ਬੰਦੇ ਨਾਲ ਗੱਲਾਂ ਬਾਤਾਂ ਕੀਤੀਆਂ, ਉਹ ਤਾਂ ਚਟਨੀ ਵੇਚਦਾ, ਚਟਨੀ ਵੀ ਵਿਕਦੀ ਹੈ। ਤਾਂ ਕਰਕੇ ਜਿਹੜਾ ਸਾਡਾ ਪਿੰਡਾਂ ਦਾ ਜਿਹੜਾ ਸਮਾਨ ਹੈ, ਸਾਗ ਹੋ ਗਿਆ, ਚਟਨੀ ਹੋ ਗਿਆ, ਸਭ ਵਿਕਦਾ। ਪਰ ਅਸੀਂ ਹੁਣ ਇੰਨੀ ਮਿਹਨਤ ਨਹੀਂ ਕਰ ਸਕਦੇ, ਜਾਂ ਮੇਰੇ ਵਰਗੇ ਦੀਆਂ ਗੱਲਾਂ ਸੁਣ ਕੇ ਸਾਨੂੰ ਹਾਸਾ ਆਉਂਦਾ ਵੀ ਅਸੀਂ ਨਹੀਂ ਇੱਦਾਂ ਕਰਨਾ, ਕਿਉਂਕਿ ਜੇਕਰ ਤਾਂ ਅਸੀਂ ਪੂਰੇ ਸਾਲ ਦੇ ਵਿੱਚ ਮਹੀਨਾ ਡੇਢ ਮਹੀਨਾ ਮਿਹਨਤ ਕਰਨੀ ਹੈ, ਕਿਉਂਕਿ ਮਹੀਨਾ ਡੇਢ ਮਹੀਨਾ ਹੀ ਮਿਹਨਤ ਹੈ ਇੱਕ ਬਿਜਾਈ 'ਤੇ ਅਤੇ ਇੱਕ ਵਾਢੀ 'ਤੇ, ਸਾਰਾ ਮਸ਼ੀਨਾਂ ਦਾ ਕੰਮ ਹੈ, ਫੇਰ ਤਾਂ ਉਨੀ ਕੁ ਕਮਾਈ ਹੁੰਦੀ ਹੈ, ਕਿਉਂਕਿ ਜਿੰਨੀ ਮਿਹਨਤ ਉਨੀ ਕਮਾਈ ਹੈ। ਜੇਕਰ ਅਸੀਂ ਪੂਰਾ ਸਾਲ ਮਿਹਨਤ ਕਰਨੀ ਹੈ ਤਾਂ ਸਾਨੂੰ ਪੂਰਾ ਸਾਲ ਹੀ ਕਮਾਈ ਹੋਊਗੀ। ਆਪਣੇ ਖੇਤਾਂ ਦੇ ਵਿੱਚ ਤੁਸੀਂ ਦੇਖ ਲਓ, ਅੱਜ ਕੱਲ੍ਹ ਕੋਈ ਟਾਵਾਂ ਟੱਲਾ ਬੰਦਾ ਮਿਲਦਾ, ਜਦੋਂ ਝੋਨਾ ਲੱਗ ਗਿਆ ਫੇਰ ਮਿਲਣੋਂ ਹਟ ਜਾਣਗੇ। ਤਾਂ ਕਰਕੇ ਇਹ ਖੇਤਾਂ ਦੇ ਵਿੱਚ ਰਹਾਂਗੇ, ਖੇਤ ਸਾਨੂੰ ਜਿਉਂਦਾ ਰੱਖੂਗਾ, ਸਾਨੂੰ ਹਰਾ ਭਰਾ ਰੱਖੂਗਾ ਅਤੇ ਸਾਨੂੰ ਕਮਾਈਆਂ ਦੇਊਗਾ। ਹਾਂ, ਜਿਹਦੀ ਆਪਦੀਆਂ ਜ਼ਮੀਨਾਂ ਉਹ ਜਿਹੜਾ ਆਪਾਂ ਹਿਸਾਬ ਕਿਤਾਬ ਕੀਤਾ ਸੀਗਾ ਉਹਦੇ 'ਚੋਂ ਭਾਈ ਉਹ ਸੱਤਰ ਹਜ਼ਾਰ ਰੁਪਏ ਦੀ ਉਹਨਾਂ ਦੀ ਆਪਦੀ ਕਮਾਈ ਹੁੰਦੀ ਹੈ ਕਿੱਲੇ ਦੀ, ਜਿਹੜਾ ਦੂਸਰਾ ਬੰਦਾ ਸੱਤਰ ਹਜ਼ਾਰ ਰੁਪਏ ਠੇਕੇ 'ਤੇ ਦੂਜੇ ਨੂੰ ਦੇ ਦਿੰਦਾ, ਉਹ ਠੀਕ ਆ, ਉਹ ਆਪਦਾ ਜਿਵੇਂ ਉਹਨਾਂ ਦਾ ਠੀਕ ਲੱਗਦਾ ਉਹ ਕਰੀ ਜਾਣ। ਪਰ ਇਹ ਗੱਲ ਜ਼ਰੂਰ ਹੈ, ਜਿਹੜਾ ਠੇਕੇ 'ਤੇ ਦਿੰਦਾ ਉਹ ਵੀ ਮੇਰਾ ਭਰਾ ਦੇਖ ਕੇ ਦੇਵੇ ਕਿ ਯਾਰ ਇੰਨੀ ਕਮਾਈ ਹੈਗੀ ਵੀ ਹੈਗੀ ਆ ਕਿ ਮੈਂ ਐਵੇਂ ਬਿਨਾਂ ਗੱਲ ਤੋਂ ਵਿਚਾਰੇ ਦਾ ਹੈ ਨਾ ਫੱਟੀ ਪੋਚੀ ਜਾਂਦਾ।
ਤੇ ਜਿਹੜੇ ਠੇਕੇ ਤੇ ਲੈਂਦੇ ਆ ਉਹ ਵੀ ਐਵੇਂ ਮੁਕਾਬਲਿਆਂ 'ਚ ਜਾ ਕੇ ਲੱਖ ਲੱਖ ਸਵਾ ਸਵਾ ਲੱਖ ਕਿੱਲੇ ਦਾ ਨਾ ਉਹ ਕਰਨ, ਕਿਉਂਕਿ ਇੰਨਾ ਕੁ ਸਮਝ ਲੈਣਾ ਚਾਹੀਦਾ ਕਿ ਸਿਰਫ ਕਣਕ ਤੇ ਝੋਨੇ 'ਚੋਂ ਇੰਨੀ ਕਮਾਈ ਨਹੀਂ ਹੈਗੀ। ਪਰ ਹਾਂ, ਜੇਕਰ ਤੁਸੀਂ ਠੇਕੇ ਤੇ ਲੈ ਕੇ ਕੋਈ ਹੋਰ ਵੱਖਰੀ ਫਸਲ ਕਰਦੇ ਹੋ ਜਿਹਦਾ ਤੁਸੀਂ ਆਪਣੇ ਆਪ ਮੁੱਲ ਤੈਅ ਕਰਦੇ ਹੋ, ਸਮਝ ਗਏ ਨਾ, ਆਪਣੇ ਆਪ ਮੁੱਲ ਤੈਅ ਕਰਨਾ ਤੇ ਸਰਕਾਰ ਵੱਲੋਂ ਸਾਨੂੰ ਮੁੱਲ ਦੇਣ ਦੇ ਵਿੱਚ ਬਹੁਤ ਫਰਕ ਹੈ। ਅਸੀਂ ਆਪਣੇ ਆਪ ਵੀ ਬਹੁਤ ਸਾਰੀਆਂ ਚੀਜ਼ਾਂ ਦਾ ਮੁੱਲ ਤੈਅ ਕਰਦੇ ਹਾਂ ਤੇ ਜਿਹੜੇ ਹੱਕ ਨਾਲ ਲੈ ਸਕਦੇ ਹਾਂ। ਪਰ ਜੇਕਰ ਜਿਹੜਾ ਮੁੱਲ ਸਰਕਾਰ ਦਿੰਦੀ ਹੈ, ਜੇ ਅਸੀਂ ਉਹਦੇ ਤੇ ਚਾਹੀਏ ਨਾ, ਆਹ ਬਾਈ ਸੌ ਤੇ ਤੇਈ ਸੌ ਤੇ ਅਸੀਂ ਠੇਕੇ ਪੂਰੇ ਕਰ ਦਿਆਂਗੇ, ਤਾਂ ਇਹ ਠੇਕੇ ਪੂਰੇ ਨਹੀਂ ਹੁੰਦੇ। ਤੁਸੀਂ ਇਹ ਦੇਖੋ ਕਿ ਜਵਾਕਾਂ ਦੇ ਖਰਚੇ, ਬਿਮਾਰੀਆਂ, ਹੋਰ ਗੱਲ ਤਾਂ ਸੁਣੋ, ਜੇਕਰ ਤੁਸੀਂ ਬਹੁਤ ਵਧੀਆ ਫਸਲ ਕੱਢਦੇ ਹੋ ਠੇਕੇ ਤੇ ਤਾਂ ਉਹਦੀ ਕਮਾਈ ਕਰਦੇ ਆ, ਗੱਲ ਕਰਦੇ ਹਾਂ ਆਪਾਂ। ਜੇਕਰ ਹਰੇਕ ਤੀਜੇ ਚੌਥੇ ਸਾਲ ਤਾਂ ਕੋਈ ਨਾ ਕੋਈ ਆਫਤ ਆ ਜਾਂਦੀ ਹੈ। ਬਹੁਤ ਜਗ੍ਹਾ ਹੁਣ ਆਪਣੇ ਗੜੇ ਪੈ ਗਏ ਤੇ ਬਹੁਤ ਜਗ੍ਹਾ ਤੁਸੀਂ ਇਹ ਦੇਖੋਗੇ ਕਿ ਗਰਮੀ ਵੱਧ ਪੈ ਗਈ, ਕਣਕ ਦਾ ਝਾੜ ਘੱਟ ਗਿਆ ਜੀ, ਉਧਰ ਝੋਨੇ ਵੇਲੇ ਜੀ ਹਵਾ ਚੱਲ ਗਈ, ਝੋਨਾ ਖਰਾਬ ਹੋ ਗਿਆ। ਤਾਂ ਕਰਕੇ ਮੈਂ ਤਾਂ ਇਹੀ ਗੱਲ ਕਹਿਣਾ ਕਿ ਠੀਕ ਹੈ, ਤੁਸੀਂ ਮਿਹਨਤ ਕਰਦੇ ਹੋ, ਬਹੁਤ ਵਧੀਆ ਗੱਲ ਆ, ਪਰ ਮਿਹਨਤ ਜਿਹੜੀ ਹੈਗੀ ਆ ਉਹ ਆਪਾਂ ਸਹੀ ਦਿਸ਼ਾ 'ਚ ਕਰੀਏ ਤਾਂ ਚੰਗੀ ਕਮਾਈ ਕਰ ਸਕਦੇ ਹਾਂ, ਕਿਉਂਕਿ ਖੇਤੀ ਅਸੀਂ ਛੱਡ ਨਹੀਂ ਸਕਦੇ। ਖੇਤੀ ਤੋਂ ਅਸੀਂ ਬਹੁਤ ਕੁਛ ਲੈਣਾ ਹਜੇ, ਸਾਡੇ ਬੱਚਿਆਂ ਤੱਕ ਖੇਤੀ ਲੈ ਕੇ ਜਾਣੀ ਹੈ, ਅਗਲੀਆਂ ਪੀੜ੍ਹੀਆਂ ਤੱਕ ਖੇਤੀ ਲੈ ਕੇ ਜਾਣੀ ਹੈ ਕਿ ਅਸੀਂ ਖੇਤੀ ਕਰਦੇ ਹੁੰਦੇ ਸੀ ਤੇ ਕਰਦੇ ਹਾਂ। ਕਿਤੇ ਇਹ ਨਾ ਹੋਵੇ ਕਿ ਇਹ ਚੀਜ਼ ਸਾਡਾ ਭੂਤਕਾਲ ਹੀ ਬਣ ਜੇ ਕਿ ਇੱਥੇ ਵੀ ਖੇਤੀਆਂ ਹੁੰਦੀਆਂ ਸੀ ਤੇ ਸਾਡੇ ਪੱਗਾਂ ਵਾਲੇ ਮੁੰਡੇ, ਦਾੜ੍ਹੀਆਂ ਵਾਲੇ ਮੁੰਡੇ ਖੇਤੀਆਂ ਕਰਦੇ ਸੀ। ਜ਼ਰੂਰੀ ਹੈ ਖੇਤੀ 'ਚ ਲੱਗੇ ਰਹੀਏ, ਵਧੀਆ ਖੇਤੀ ਕਰੀਏ ਤੇ ਤਾਂ ਜੋ ਸਾਨੂੰ ਮਾਣ ਹੋਵੇ, ਅਸੀਂ ਇਹ ਕਹੀਏ ਵੀ ਹਰੇਕ ਦੂਜਾ ਬੰਦਾ ਪੁੱਛੇ ਵੀ ਕੀ ਕੰਮ ਕਰਦਾ ਤੇ ਮਾਣ ਨਾਲ ਕਹੀਏ ਵੀ ਮੈਂ ਖੇਤੀ ਕਰਦਾ। ਅੱਜ ਕੱਲ੍ਹ ਤਾਂ ਇਹ ਕਹਿਣਾ ਹੀ ਔਖਾ ਹੋਇਆ ਪਿਆ। ਇੱਕ ਮੈਨੂੰ ਪੁੱਛਦਾ, ਕਹਿੰਦਾ ਕਿ ਕੀ ਕਰਦਾ? ਮੈਂ ਕਿਹਾ ਖੇਤੀ ਕਰਦਾ। ਕਹਿੰਦਾ ਨਹੀਂ ਊਂ ਵੀ ਨੌਕਰੀ ਨੂਕਰੀ ਜਾਂ ਕੰਮ ਕੀ ਕਰਦਾ? ਮੈਂ ਕਿਹਾ ਖੇਤੀ ਕਰਦਾ। ਹੁਣ ਖੇਤੀ ਕਹਿਣਾ ਹੀ ਸਾਡੇ ਲਈ ਬਹੁਤ ਔਖਾ ਹੋ ਗਿਆ ਤੇ ਮੈਂ ਜਾਣ ਬੁੱਝ ਕੇ ਕਹਿਣਾ ਹੁੰਦਾ, ਹਾਲਾਂਕਿ ਆਪਾਂ ਕੋਈ ਕੰਮ ਧੰਦਾ ਨਾਲ ਹੋਰ ਵੀ ਕਰਦੇ ਹਾਂ, ਪਰ ਇਹ ਚੀਜ਼ ਮਾਣ ਨਾਲ ਕਹਿਣੀ ਤਾਂ ਜ਼ਰੂਰੀ ਹੈ ਤਾਂ ਜੋ ਉਹ ਅਗਲਾ ਬੰਦਾ ਵੀ ਕਿਸੇ ਨੂੰ ਮਾਣ ਨਾਲ ਕਹਿ ਸਕੇ।